ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲਾ ਹਾਦਸਾ ਜਿਹੜਾ ਹੈ maalpur ਵਿੱਚ ਹੋਇਆ ਹੈ। ਪਰ ਦੱਸ ਦਈਏ, ਗੱਡੀ ਜਿਹੜੀ ਹੈ ਉਹ ਨਵੇਂ ਸ਼ਹਿਰ ਦੀ ਹੈ। ਗੱਡੀ ਦਾ ਨੰਬਰ PB 32 J 3535 ਹੈ, Ertica ਗੱਡੀ ਹੈ ਔਰ ਦੱਸਿਆ ਜਾ ਰਿਹਾ ਬਹੁਤ ਭਿਆਨਕ ਹਾਦਸਾ ਹੁੰਦਾ ਹੈ। ਇਹ ਗੱਡੀ ਐਸ਼ਰ ਦਾ ਜਿਹੜਾ ਟਰੱਕ ਹੈ, ਸਿਲੰਡਰਾਂ ਨਾਲ ਭਰਿਆ ਟਰੱਕ, HP ਦੇ ਸਿਲੰਡਰਾਂ ਨਾਲ ਜਿਹੜਾ ਭਰਿਆ ਟਰੱਕ ਸੀ, ਉਸ ਦੇ ਵਿੱਚ ਜਾ ਟਕਰਾਉਂਦੀ ਹੈ। ਔਰ ਤੁਸੀਂ ਦੇਖੋਗੇ ਕਿ ਗੱਡੀ ਇੱਕ ਪਾਸੇ ਤੋਂ ਖਤਮ ਹੋਈ ਨਜ਼ਰ ਆਉਂਦੀ ਹੈ। ਗੱਡੀ ਫਰੰਟ ਤੋਂ ਜਿਹੜੀ ਹੈ ਉਹ ਖਤਮ ਹੋ ਗਈ ਹੈ ਔਰ ਤੁਸੀਂ ਦੇਖੋ ਕਿ ਏਅਰ ਬੈਗ ਜਿਹੜੇ ਆ ਉਹ ਖੁੱਲੇ ਹੋਏ ਨਜ਼ਰ ਆ ਰਹੇ ਨੇ। ਸਾਰੀ ਸੜਕ ਤੇ ਕੱਚੇ ਕੱਚ ਖਿਲ ਰਿਹਾ ਹੋਇਆ ਹੈ। ਗੱਡੀ ਦੇ ਪਰਖੱਚੇ ਉੱਡ ਗਏ ਨੇ ਔਰ ਪੈਸੰਜਰ ਵਾਲੀ ਸਾਈਡ ਜਿਹੜੀ ਹੈ, ਲੈਫਟ ਹੈਂਡ ਸਾਈਡ ਜਿਹੜੀ ਹੈ, ਉਹ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ, ਪੂਰੀ ਤਰ੍ਹਾਂ ਖਤਮ ਹੋ ਗਈ ਹੈ। ਲੇਕਿਨ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਜਿਹੜਾ ਵਿਅਕਤੀ ਹੈ Ertica ਗੱਡੀ ਵਿੱਚ ਸਵਾਰ ਸੀ, ਉਸ ਨੂੰ ਤੁਰੰਤ ਹਸਪਤਾਲ ਵਿਖੇ ਪਹੁੰਚਾਇਆ ਗਿਆ ਹੈ ਅਤੇ ਉਸ ਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਤੁਸੀਂ ਦੇਖੋ ਕਿ HP ਦੇ ਜਿਹੜੇ ਸਿਲੰਡਰ ਆ ਉਹ ਐਸ਼ਰ ਟਰੱਕ ਵਿੱਚ ਸਨ ਔਰ ਬਹੁਤ ਵੱਡਾ ਬਚਾਅ ਹੋ ਗਿਆ। ਜੇ ਕਿਤੇ ਕੋਈ ਸਿਲੰਡਰ ਫਟ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਹਾਲਾਂਕਿ ਐਸ਼ਰ ਟਰੱਕ ਜਿਹੜਾ ਆ ਉਹ ਵੀ ਫਰੰਟ ਤੋਂ ਕਾਫੀ ਨੁਕਸਾਨਿਆ ਗਿਆ ਹੈ। ਉਹਦਾ ਵੀ ਬੰਪਰ ਜਿਹੜਾ ਆ ਉਹ ਬੈਂਡ ਹੋ ਗਿਆ, ਸਾਰੇ ਸ਼ੀਸ਼ੇ ਟੁੱਟ ਗਏ ਨੇ ਕੈਬਿਨ ਦੇ, ਡਰਾਈਵਰ ਕੈਬਿਨ ਦੇ, ਔਰ ਜਿਹੜਾ ਟਾਇਰ ਆ ਉਹ ਪਿੱਛੇ ਨੂੰ ਵੜ ਗਿਆ। ਤਾਂ ਫਰੰਟ ਤੋਂ ਐਸ਼ਰ ਟਰੱਕ ਵੀ ਲੰਡਾ ਹੋਇਆ ਜਾਪਦਾ ਹੈ, ਲੇਕਿਨ ਜਿਹੜੀ Ertica ਗੱਡੀ ਹੈ PB 32 J 3535 ਪੂਰੀ ਤਰ੍ਹਾਂ ਨੁਕਸਾਨੀ ਗਈ ਹੈ, ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਦੱਸਣ ਵਾਲੇ ਦੱਸਦੇ ਨੇ ਕਿ ਹਾਦਸਾ ਇੰਨਾ ਜ਼ਬਰਦਸਤ ਸੀ, ਐਡੀ ਜ਼ੋਰਦਾਰ ਆਵਾਜ਼ ਆਉਂਦੀ ਹੈ ਕਿ 1 ਕਿਲੋਮੀਟਰ ਤੱਕ ਆਵਾਜ਼ ਸੁਣਾਈ ਦਿੱਤੀ। ਜਿਹੜੇ ਲੋਕ ਕੋਲ ਸਨ ਉਹਨਾਂ ਦਾ ਦਿਲ ਦਹਿਲ ਗਿਆ, ਪਰ ਰੱਬ ਦਾ ਸ਼ੁਕਰ ਹੈ ਕਿ ਕੋਈ ਸਿਲੰਡਰ ਨਹੀਂ ਫਟਿਆ। ਨਵਾਂਸ਼ਹਿਰ ਦੀ ਗੱਡੀ ਹੈ, Ertica ਗੱਡੀ ਹੈ, PB 32 J 3535 number ਹੈ ਅਤੇ maalpur ਵਿਖੇ ਭਿਆਨਕ ਹਾਦਸਾ ਹੁੰਦਾ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
maalpur ਦੇ ਕੋਲ Ertica ਕਾਰ ਦਾ accident ਹੋਇਆ ਤਾਂ ਬਚਾਅ ਹੋ ਗਿਆ, ਬੰਦੇ ਨੂੰ ਲੈ ਕੇ ਗਏ ਉਹ ਆ। ਦੇਖੋ, ਬਹੁਤ ਬਹੁਤ ਜ਼ਿਆਦਾ ਭਾਰੀ accident ਹੋਇਆ ਤਾਂ ਬਚਾਅ ਹੋ ਗਿਆ। ਆਹ ਦੇਖੋ, ਸਾਰੇ ਕੱਚੇ ਕੱਚ ਹੋਇਆ ਪਿਆ, ਕੱਚੇ ਕੱਚ ਹੋਇਆ। ਬੰਪਰ ਡਿੱਗਿਆ, ਗੱਡੀ ਸਾਰੀ ਰਗੜੀ ਗਈ।
ਆਹ ਟਰੱਕ 'ਚ ਵੱਜੀ ਆ।
ਹਾਂਜੀ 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 ਹਾਂਜੀ। ਨਿਆਣੇ ਵੀ ਜਿਹੜਾ ਛੋਟਾ ਜਿਹਾ ਬਚ ਗਿਆ, ਬਚ ਗਿਆ। ਉਹਦਾ ਬਚਾਅ ਹੋ ਗਿਆ।
ਆਹ ਦੇਖਿਓ ਜੀ, ਆਹ ਗੱਡੀ ਟਰੱਕ 'ਚ ਵੱਜੀ ਆ, ਬਹੁਤ ਜ਼ਿਆਦਾ ਨੁਕਸਾਨੀ ਹੋਈ ਆ। ਇਹ maalpur ਦੇ ਕੋਲ accident ਹੋਇਆ, maalpur ਦੇ ਕੋਲ। ਗੱਡੀ ਸਿਲੰਡਰਾਂ ਨਾਲ ਭਰੀ ਹੋਈ ਸੀ। ਇਹ ਵੀ ਬਹੁਤ ਵੱਡਾ ਬਚਾਅ ਹੋ ਗਿਆ, ਇਹ ਬਹੁਤ ਵੱਡਾ ਬਚਾਅ ਹੋ ਗਿਆ। ਆਹ ਦੇਖੋ, ਸਿਲੰਡਰਾਂ ਨਾਲ ਗੱਡੀ ਭਰੀ ਹੋਈ, ਬਹੁਤ ਵੱਡਾ ਹਾਦਸਾ ਹੋ ਸਕਦਾ ਸੀ। ਤੁਸੀਂ ਦੇਖ ਲਓ, ਗੱਡੀ ਸਿਲੰਡਰਾਂ ਨਾਲ ਭਰੀ ਹੋਈ ਆ, ਨੁਕਸਾਨ ਬਹੁਤ ਭਾਰੀ ਹੋਣਾ ਸੀ, ਸਾਰਾ ਬਚਾਅ ਹੋ ਗਿਆ।